ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪਰਿਵਾਰ ਨੂੰ ਇਨਸਾਫ ਦਿਓ, ਇਨਸਾਫ ਦਿਓ, ਇਨਸਾਫ ਦਿਓ! ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਪੰਜਾਬ ਨੂੰ ਇਨਸਾਫ ਦਿਓ, ਮੁਰਦਾਬਾਦ! ਸਕੂਲ ਪ੍ਰਸ਼ਾਸਨ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਸਕੂਲ ਪ੍ਰਸ਼ਾਸਨ ਮੁਰਦਾਬਾਦ! ਸਕੂਲ ਪ੍ਰਸ਼ਾਸਨ ਮੁਰਦਾਬਾਦ! ਸਿੱਖਿਆ ਮੰਤਰੀ ਮੁਰਦਾਬਾਦ! ਸਿੱਖਿਆ ਮੰਤਰੀ ਮੁਰਦਾਬਾਦ! ਪੁਲਿਸ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਮੁਰਦਾਬਾਦ! ਇੱਥੋਂ ਦਾ ਘਟੀਆ ਪ੍ਰਸ਼ਾਸਨ ਮੁਰਦਾਬਾਦ! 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 ਆਮ ਆਦਮੀ ਪਾਰਟੀ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਸਕੂਲ ਪ੍ਰਸ਼ਾਸਨ ਮੁਰਦਾਬਾਦ! ਸਕੂਲ ਪ੍ਰਸ਼ਾਸਨ ਮੁਰਦਾਬਾਦ! ਸਿੱਖਿਆ ਮੰਤਰੀ ਪੰਜਾਬ ਮੁਰਦਾਬਾਦ! ਸਿੱਖਿਆ ਮੰਤਰੀ ਪੰਜਾਬ ਮੁਰਦਾਬਾਦ! ਸਿੱਖਿਆ ਮੰਤਰੀ ਪੰਜਾਬ।
ਤੇ ਕਾਰਵਾਈ ਦੀ ਮੰਗ ਕਰਦੇ ਹਾਂ ਜੀ ਵੀ ਸਟਾਫ ਤੇ ਪਰਚਾ ਹੋਣਾ ਚਾਹੀਦਾ, ਕਿਉਂਕਿ ਅੱਜ ਮੇਰੇ ਨਾਲ ਬਣੀ ਹੈ, ਕੱਲ੍ਹ ਨੂੰ ਕਿਸੇ ਹੋਰ ਦੇ ਬੱਚੇ ਨਾਲ ਨਾ ਬਣੇ। ਮੇਰੀ ਇਹੀ ਬੇਨਤੀ ਹੈ, ਇਹੀ ਮੰਗ ਹੈ।
ਤਾਂ ਤੁਹਾਨੂੰ ਕੱਲ੍ਹ ਸੁਨੇਹਾ ਕਦੋਂ ਲੱਗਿਆ? ਕਿੰਨੇ ਵਜੇ ਤੁਸੀਂ ਕੱਲ੍ਹ ਸਕੂਲ ਪਹੁੰਚੇ? ਕੀ ਤੁਹਾਨੂੰ ਮੈਸੇਜ ਆਇਆ?
ਮੈਸੇਜ ਤਾਂ ਜੀ ਸਕੂਲ ਚੋਂ ਗਿਆ ਸੀ 6, 6:30, 6 ਕੁ ਵਜੇ। ਕਹਿੰਦਾ ਵੀ ਤੇਰੇ ਬੱਚੇ ਦੀ ਡੈਥ ਹੋ ਗਈ। ਕਹਿੰਦਾ ਉਹਨੇ ਮੇਰੇ ਬੱਚੇ ਦੀ ਡੈਥ ਹੋ ਗਈ, ਐਂ ਤਾਂ ਹੋ ਨਹੀਂ ਸਕਦਾ ਜੀ, ਹੁਣ 2 ਘੰਟੇ ਪਹਿਲਾਂ ਗੱਲ ਹੋਈ ਹੈ। ਤੇ ਉਹ ਕਹਿੰਦੇ ਜੀ ਤੁਸੀਂ ਆ ਜਾਓ। ਮੇਰੇ ਨਾਲ ਇੰਨੀ ਗੱਲ ਕਰਕੇ ਫੋਨ ਕੱਟ ਦਿੱਤਾ।
ਦੇ ਬਾਹਰ 'ਚ ਬੈਠੇ ਹਾਂ ਜੀ ਤੇ ਸਾਨੂੰ ਅਸੀਂ ਬੈਠਣ ਦੀ ਸਾਨੂੰ ਤਾਂ ਲੋੜ ਪਈ ਹੈ ਕਿ ਸਾਨੂੰ ਇਨਸਾਫ ਨਹੀਂ ਮਿਲ ਰਿਹਾ।
ਠੀਕ ਹੈ।
ਜੀ, ਅਸੀਂ ਰਾਤ ਦੇ ਆਏ ਹੋਏ ਹਾਂ ਤੇ ਹੁਣ ਤੱਕ ਸਾਨੂੰ ਕਿਸੇ ਵੀ ਸਟਾਫ ਦੇ ਮੈਂਬਰ ਨੇ ਆ ਕੇ ਹੱਥ ਫੜ ਕੇ ਸਾਡਾ ਇਹ ਆਸ਼ਵਾਸਨ ਨਹੀਂ ਦਿੱਤਾ ਵੀ ਤੁਹਾਡੇ ਨਾਲ ਭਾਈ ਮੰਦਭਾਗੀ ਘਟਨਾ ਹੋ ਗਈ, ਜਿਹਦੇ ਨਾਲ ਅਸੀਂ ਐਗਰੀ ਕਰ ਸਕੀਏ ਵੀ ਹਾਂ ਸਾਡੇ ਨਾਲ ਕੁਝ ਹੋ ਗਿਆ। ਇਸ ਕਰਕੇ ਸਾਡਾ ਜਿਹੜਾ ਹੈਗਾ ਦਿਮਾਗ ਹੈ ਵਾਰ-ਵਾਰ ਇੱਥੇ ਹੀ ਜਾਂਦਾ ਹੈ ਵੀ ਇਹਨਾਂ ਨੇ ਸਾਡੇ ਬੱਚੇ ਨਾਲ ਕੋਈ ਧੱਕੇਸ਼ਾਹੀ ਕਰੀ ਹੈ ਜੀ, ਜਿਹਦੇ ਨਾਲ ਉਹਦੀ ਡੈਥ ਹੋਈ। ਚਾਹੇ ਤਾਂ ਇਹਨਾਂ ਨੇ ਕੁੱਟਮਾਰ ਕੀਤੀ ਹੈ ਜ਼ਿਆਦਾ। ਤੇ ਪਹਿਲਾਂ ਮੈਡਮ ਹਾਜ਼ਰ ਸੀ, ਜਿਹੜੇ ਮੈਡਮ ਸੀ ਪ੍ਰਬੰਧਕ ਲਾਏ ਹੋਏ ਸੀ। ਠੀਕ ਜਦੋਂ 2 ਘੰਟਿਆਂ ਨੂੰ ਸਾਨੂੰ ਫੋਨ ਜਾਂਦਾ ਹੈ, ਫਿਰ ਮੈਡਮ ਕਹਿੰਦੇ ਮੈਂ ਤਾਂ ਲੁਧਿਆਣੇ ਚਲੀ ਗਈ।
ਉਹ ਕਹਿੰਦਾ ਮੈਨੂੰ ਸਤਿ ਸ੍ਰੀ ਅਕਾਲ ਬੁਲਾਈ ਚੰਗੀ।
ਇਹ ਤਾਂ ਕੋਈ ਰਾਈਟ ਨਹੀਂ ਬਣਦਾ ਜੀ।
ਯਾਰ, ਇਹ ਪ੍ਰੋਟੈਸਟ ਨਹੀਂ ਹੈ, ਇਹ ਪ੍ਰੋਟੈਸਟ ਤਾਂ ਇਹ ਦੁੱਖ ਹੈ, ਇੱਕ ਬੜਾ ਵੱਡਾ ਦੁੱਖ ਹੈ ਉਸ ਨੌਜਵਾਨ ਜਾਨ ਦਾ ਜਿਹਨੇ ਹਲੇ ਸੁਪਨੇ ਸਜੋਏ ਸੀ ਤੇ ਉਸ ਪਰਿਵਾਰ ਦੇ ਨਾਲ ਖੜ੍ਹਿਆ, ਗਰੀਬ ਪਰਿਵਾਰ ਦੇ ਨਾਲ। ਇਹੋ ਜਿਹੇ ਹਾਲਾਤ ਇਹ ਸਮਝ ਤੋਂ ਬਾਹਰ ਹੈ ਵੀ ਇਹਦੀ ਇਨਕੁਆਇਰੀ ਪ੍ਰੋਪਰ ਕਰਕੇ ਕਿਉਂ ਨਹੀਂ ਕਰਦੇ, ਇਹ ਹਾਲਾਤ ਪੈਦਾ ਕਿਉਂ ਹੁੰਦੇ ਨੇ?
ਨਹੀਂ ਜੀ, ਜਾਂਚ ਅਸੀਂ ਕਰ ਰਹੇ ਹਾਂ। ਜਿਹੜੀ ਕੱਲ੍ਹ ਸਟੇਟਸ ਸੀ ਉਹੀ ਹੈ। ਅਸੀਂ ਮਤਲਬ ਜਿਹੜੇ ਮਾਰਕਸ ਵਗੈਰਾ ਦਾ ਤੇ ਹੋਰ ਜਿਹੜੇ ਪੁਆਇੰਟਸ ਹੈਗੇ ਸੀਗੇ, ਟੀਚਰ ਤੇ ਵੀ ਐਲੀਗੇਸ਼ਨ ਲਗਾਏ ਗਏ ਨੇ, ਹੋਰ ਲਗਾਏ ਨੇ, ਸਾਰੀਆਂ ਚੀਜ਼ਾਂ ਦੇਖ ਰਹੇ ਹਾਂ। ਬਟ ਮੇਨ ਗੱਲ ਇਹ ਹੈ ਵੀ ਪੇਰੈਂਟਸ ਵੱਲੋਂ ਸਾਡੇ ਕੋਲ ਹਲੇ ਕੋਈ ਸਟੇਟਮੈਂਟ ਨਹੀਂ ਆਈ ਹੈ। ਅਸੀਂ ਸਟੇਟਮੈਂਟ ਦੀ ਵੇਟ ਕਰ ਰਹੇ ਹਾਂ। ਐਜ਼ ਪਰ ਸਟੇਟਮੈਂਟ ਜੋ ਵੀ ਮਤਲਬ ਐਕਸ਼ਨ ਹੋਊਗਾ, ਉਹ ਕੀਤਾ ਜਾਊਗਾ।
ਹੁਣ ਵੀ ਤੁਸੀਂ ਪੇਰੈਂਟਸ ਨਾਲ ਗੱਲ ਕੀਤੀ ਸੀ, ਕੀ ਕਿਹਾ ਪੇਰੈਂਟਸ ਵੱਲੋਂ?
ਨਹੀਂ, ਉਹ ਮਤਲਬ ਟੀਚਰ ਤੇ ਹੀ ਐਲੀਗੇਸ਼ਨ ਜਿਹੜੇ ਹੈਗੇ ਨੇ ਉਹ ਲਗਾਏ ਜਾ ਰਹੇ ਨੇ, ਪਰ ਅਸੀਂ ਉਹਨਾਂ ਨੂੰ ਕਿਹਾ ਵੀ ਤੁਸੀਂ ਜੋ ਵੀ ਤੁਹਾਡੀ ਸਟੇਟਮੈਂਟ ਹੈਗੀ ਇੱਕ ਵਾਰ ਦਿਓ, ਉਹਦੇ ਤੇ ਇਨਵੈਸਟੀਗੇਸ਼ਨ ਹੋਏਗੀ।
ਦੇਖੋ, ਸਾਰਾ ਪੁਲਿਸ ਪ੍ਰਸ਼ਾਸਨ ਤੇ ਸਿਵਲ ਪ੍ਰਸ਼ਾਸਨ ਸਾਰਾ ਇੱਥੇ ਖੜ੍ਹਾ ਹੈ। ਪ੍ਰੋਜੈਕਟ ਡਾਇਰੈਕਟਰ ਜਿਹੜੇ ਚੰਡੀਗੜ੍ਹ ਤੋਂ ਵੀ ਆਏ ਹੋਏ ਹੈ, ਡੀਓ ਸਾਹਿਬ ਵੀ ਖੜ੍ਹੇ ਹੈ, ਤਹਿਸੀਲਦਾਰ ਸਾਹਿਬ ਵੀ ਹੈਗੇ। ਸਾਨੂੰ ਪਰਿਵਾਰ ਨਾਲ ਪੂਰੀ ਹਮਦਰਦੀ ਹੈ ਜਿਹਦਾ ਜਵਾਨ ਬੱਚਾ ਗਿਆ, ਲੇਕਿਨ ਇਹਦੀ ਤਫਤੀਸ਼ ਵਾਕਈ ਪੁਲਿਸ ਵੱਲੋਂ ਜਾਰੀ ਹੈ। ਅਸੀਂ ਕੋਸ਼ਿਸ਼ ਕਰ ਰਹੇ ਇੱਕ ਕਮੇਟੀ ਬਣਾ ਕੇ, ਕਮੇਟੀ ਦਾ ਗਠਨ ਕਰਕੇ ਉਹਦੀ ਵੀ ਰਿਪੋਰਟ ਲੈ ਲਈ ਜਾਵੇ। ਜੇ ਕੋਈ ਦੋਸ਼ੀ ਪਾਇਆ ਜਾਂਦਾ ਹੈ, ਉਹਦੇ 'ਤੇ ਜਿਹੜੀ ਹੈਗੀ ਹੈ ਪੁਲਿਸ ਦੀ ਕਾਰਵਾਈ ਦੇ ਨਾਲ ਨਾਲ ਜਿਹੜੀ ਹੈਗੀ ਹੈ ਡਿਪਾਰਟਮੈਂਟਲ ਇਨਕੁਆਇਰੀ ਵੀ ਅਸੀਂ ਸ਼ੁਰੂ ਕਰਨ ਦੀ ਸੋਚ ਰਹੇ, ਤਾਂ ਕਿ ਜੇ ਕੋਈ ਦੋਸ਼ੀ ਪਾਇਆ ਜਾਂਦਾ ਤਾਂ ਉਹਨੂੰ ਬਕਾਇਦਾ ਉਹਨੂੰ ਸਜ਼ਾ ਦਿੱਤੀ ਜਾ ਸਕੇ। ਅਤੇ ਅਸੀਂ ਪਰਿਵਾਰ ਨਾਲ ਵੀ ਗੱਲਬਾਤ ਕਰ ਰਹੇ ਹਾਂ ਅਤੇ ਸਾਨੂੰ ਉਮੀਦ ਹੈ ਇਹਦਾ ਕੋਈ ਨਾ ਕੋਈ ਜਿਹੜਾ ਹੈਗਾ ਹੱਲ ਨਿਕਲ ਆਏਗਾ।
ਬੁਲਾ ਲਓ ਪਰਿਵਾਰ ਨੂੰ, ਪਰਿਵਾਰ ਕਹੇ ਤਾਂ ਉਹ ਤਾਂ ਇਹ ਕਹਿੰਦੇ ਨੇ ਜੀ, ਦੇਖੋ ਪ੍ਰੈਕਟੀਕਲੀ ਉਹ ਤਾਂ ਕਹਿੰਦੇ ਨੇ।
ਜੱਸੀ ਸਵਾਦ ਲੈ ਰਹੇ ਹੋ ਜੀ, ਤਾਂ ਮੇਰੀ ਜਾਂਚ ਕਰੋਗੇ ਸਾਰੀ ਰਾਤ ਕੀ ਹੋ ਰਹੀ ਇਤਨੀ ਜਾਂਚ ਨਹੀਂ।
ਕਿਹੜੀ ਜਾਂਚ ਕਰੋਗੇ ਕਿ ਆਹ ਉਮੀਦ ਕਰੋ ਵੀ ਮੈਂ ਵੀ ਸੁਸਾਈਡ
ਮੈਨੂੰ ਇਨਸਾਫ ਦਿਓ, ਉਹਨੂੰ ਗ੍ਰਿਫਤਾਰ ਕਰੋ ਕਾਤਲ ਨੂੰ, ਮੈਨੂੰ ਇਨਸਾਫ ਦੇ ਦਿਓ, ਹੱਥ ਬੰਨ੍ਹ ਕੇ।
ਮੈਡਮ ਨੂੰ ਅਰੈਸਟ ਕਰੋ ਜੀ, ਅਸੀਂ ਫਿਰ ਕੋਈ ਉੱਥੇ।
ਮੈਡਮ ਦੀ ਅਰੈਸਟ ਕਰੋ, ਅਰੈਸਟ ਕਰੋ, ਅਰੈਸਟ ਕਰੋ, ਮੈਡਮ ਦੀ ਅਰੈਸਟ ਕਰੋ, ਅਰੈਸਟ ਕਰੋ, ਅਰੈਸਟ ਕਰੋ। ਸਾਡੇ ਸਾਹਮਣੇ ਆ ਕੇ ਉਹਨੇ ਇੱਕ ਵੀ ਸਵਾਲ ਨਹੀਂ ਜਵਾਬ ਦਿਆ ਵੀ ਹਾਂ ਇਹ ਆਸਾਨ ਤੋਂ ਹੋਇਆ, ਕੋਈ ਤਾਂ ਸਾਨੂੰ ਇਨਸਾਫ ਦਿਓ। ਉਹਨੂੰ ਸਸਪੈਂਡ ਕਰਕੇ ਪਰਚਾ ਦਰਜ।